ਲੋਕ ਸਭਾ ਚੋਣਾਂ ਦੇ ਦਿਨ ਨੇੜੇ ਆ ਰਹੇ ਨੇ ਤੇ ਉੱਥੇ ਹੀ ਦੱਸਦੀ ਹੈ ਕਿ ਕਿਸਾਨ ਜਥੇਬੰਦੀਆਂ ਲਗਾਤਾਰ ਭਾਜਪੀ ਦਾ ਵਿਰੋਧ ਕਰ ਰਹੀਆਂ ਨੇ ਤੇ ਜਿਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕੇਂਦਰ ਸਰਕਾਰ ਤੇ ਤਿੱਖੇ ਨਿਸ਼ਾਨੇ ਵਿਸਾਦੇ ਤੇ ਉੱਥੇ ਹੀ ਪੰਜਾਬ ਸਰਕਾਰ ਨੂੰ ਵੀ ਸਿੱਧੀ ਚੇਤਾਵਨੀ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਕਿ ਕੁਝ ਮੰਗਿਆ ਹੈ ਤੇ ਜਿਸ ਤੋਂ ਬਾਅਦ ਨਾ ਹੀ ਸਰਕਾਰ ਸਾਡੀ ਇਹ ਮੰਗਾਂ ਪੂਰੀਆਂ ਕਰ ਰਹੀ ਹੈ ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਵੱਲੋਂ ਜੋ ਕਿਸਾਨ ਜਥੇਬੰਦੀਆਂ ਦੇ ਨਾਲ ਕੀਤਾ ਜਾ ਰਿਹਾ ਉਸ ਦੇ ਵਿੱਚ ਪੰਜਾਬ ਸਰਕਾਰ ਦੀ ਵੀ ਜਿਹੜੀ ਕਿਸਾਨਾਂ ਦੀ ਬਾਹ ਨਹੀਂ ਫੜ ਰਹੀ ਤੇ ਜਿਸ ਤੋਂ ਬਾਅਦ ਲਗਾਤਾਰ ਪਰਟਵਾਰਾ ਜਿਹੜੇ ਕੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਤੇ ਕੀਤੇ ਜਾ ਰਹੇ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਜਗਜੀਤ ਸਿੰਘ ਡੱਲੇਵਾਲ ਦਾ ਹੋਰ ਕੀ ਕਹਿਣਾ ਦੋਸਤੋ ਅੱਜ ਆਪਾਂ ਗੱਲ ਕਰਾਂਗੇ ਕਿ ਇਸ ਵਾਰੀ ਭਾਰਤ ਸਰਕਾਰ ਨੇ ਜਾਂ FCI ਨੇ ਜਿਸ ਤਰ੍ਹਾਂ ਦਾ ਕਣਕ ਨੂੰ ਖਰੀਦਣ ਦੇ ਮਾਮਲੇ ਦੇ ਉੱਤੇ ਸ਼ਕਤੀ ਦੇ ਨਾਲ ਸਪੈਸੀਫਿਕੇਸ਼ਨਾਂ ਨੂੰ ਲਾਗੂ ਕਰਨ ਦੀ ਗੱਲ ਕਹੀ ਹੈ ਉਹਨਾਂ ਹਾਲਾਤਾਂ ਦੇ ਵਿੱਚ ਤਾਂ ਮੈਨੂੰ ਇਹ ਲੱਗਦਾ ਕਿ ਦੇਸ਼ ਦਾ ਕਿਸਾਨ ਰੁਲ ਜਾਏਗਾ ਕਿਉਂਕਿ ਰਾਏ ਦਿਨ ਮੌਸਮ ਖਰਾਬ ਹੋ ਰਿਹਾ ਹੈ بارش ਰੋਜ਼ ਪੈਂਦਾ ਹੈ ਔਰ ਜਦੋਂ ਮੀਂਹ ਰੋਜ਼ ਪੈਂਦਾ ਕਿਤੇ ਨਾ ਕਿਤੇ ਗੜੇ ਪੈਂਦੇ ਨੇ ਔਰ ਉਹਨਾਂ ਗੜਿਆਂ ਦੇ ਨਾਲ ਜਦੋਂ ਕਿਸਾਨ ਦੀ ਫਸਲ ਦਾ ਨੁਕਸਾਨ ਹੁੰਦਾ ਉਦੋਂ ਫਿਰ ਕਿਸਾਨ ਦੀ ਮਜਬੂਰੀ ਬਣਦੀ ਹੈ ਕਿਉਂਕਿ ਜਿਹੜੀ 6 ਮਹੀਨਿਆਂ ਦੀ ਮਿਹਨਤ ਨਾਲ ਪੈਦਾ ਕੀਤੀ ਹੋਈ ਫਸਲ ਨੂੰ ਅਗਰ ਇੱਕ ਘੰਟਾ ਲੇਟ ਹੋਣ ਨਾਲ ਗੜਿਆਂ ਦੀ ਮਾਰਤ ਪੈ ਜਾਏ ਔਰ ਅੱਤ ਖੇਤਾਂ ਦੇ ਖੇਤ ਤਬਾਹ ਹੋ ਜਾਣ ਉਹ ਕਿਸੇ ਵੀ ਕਿਸਾਨ ਦੇ ਝੱਲਣ ਤੋਂ ਬਾਹਰ ਦੀਆਂ ਗੱਲਾਂ ਨੇ ਉਹ ਕਿਸਾਨ برداشت ਨਹੀਂ ਕਰ ਸਕਦਾ ਅਗਰ ਸਰਕਾਰ ਇਹ ਅਜਿਹੇ ਹਾਲਾਤਾਂ ਨਾਲ ਡਿਬਟਣ ਦੇ ਲਈ ਦੇਸ਼ ਦੇ ਕਿਸਾਨ ਦੀ ਜਿਹੜੀ ਲਗਾਤਾਰ ਅਸੀਂ ਦੁਹਾਈ ਪਿੱਟ ਰਹੇ ਆ ਕਿ ਫਸਲੀ ਬੀਮਾ ਯੋਜਨਾ ਰਹਿਮਾਨਦਰਨਾ ਇਕਾਈ ਨੂੰ ਏਕੜ ਮੰਨ ਕੇ ਉਹ ਬੀਮਾ ਕੀਤਾ ਜਾਏ ਉਹ ਕਦੇ ਕੋਈ ਸਰਕਾਰਾਂ ਸਾਡੀ ਬਾਹ ਨਹੀਂ ਫੜਦੀਆਂ ਨਾ ਤਾਂ ਸਭੀ ਫਸਲ ਦਾ ਠੀਕ ਢੰਗ ਨਾਲ ਬੀਮਾ ਕਰਨ ਦੇ ਲਈ ਤਿਆਰ ਹੁੰਦੀਆਂ ਨੇ ਤੇ ਦੂਸਰੀ ਗੱਲ ਫਿਰ ਉਹਨੂੰ ਆਪਦੇ ਨਸੀਬ ਤੇ ਹੀ ਛੱਡ ਦੇਣਾ ਕਿ ਤੁਸੀਂ ਆਪ ਦੀ ਨਿਮੇੜੋ ਲੇਕਿਨ ਅਸੀਂ ਤੁਹਾਡੀ ਫਸਲ ਪੂਰੀ ਸੁੱਕੀ ਤੋਂ ਬਗਾਰ ਨਹੀਂ ਖਰੀਦਾਂਗੇ ਇਹ ਬਰਦਾਸ਼ਤ ਨਹੀਂ ਹੋਏਗਾ ਇਹ ਧੱਕੇਸ਼ਾਹੀਆ ਕਿਸਾਨਾਂ ਦੇ ਨਾਲ ਆ ਇੱਕ ਨਵੀਂ ਐਤਕੀ ਕਰਤੀ ਗੱਲ ਇਹਨਾਂ ਨੇ ਕਿ ਭਈ ਜੇਕਰ 12 ਤੋਂ ਲੈ ਕੇ 12 ਨਵੀਂ ਤੱਕ ਤੁਹਾਡੀ ਫਸਲ ਆਉਂਦੀ ਹੈ ਤਾਂ ਅਸੀਂ ਖਰੀਦਾਂਗੇ 12 ਤੋਂ 14 ਤੱਕ ਆਉਂਦੀ ਹੈ ਤਾਂ 2 ਰੁਪਏ ਪਰ ਕਟਲ ਮਗਰ ਕੱਟ ਲਾਵਾਂਗੇ ਤਾਂ ਜੇ 14 ਤੋਂ ਉੱਪਰ ਤੱਕ ਦੀ ਹੈ ਇਹਦਾ ਮਤਲਬ ਰਿਜੈਕਟ ਕਰ ਦਵਾਂਗੇ ਖਰੀਦਾਂਗੇ ਹੀ ਨਹੀਂ ਇਹਦਾ ਮਤਲਬ ਇਹ ਨਿਕਲਦਾ ਪਿਛਲੀ ਵਾਰੀ ਵੀ ਸਾਡਾ ਨਾ ਹੋਇਆ ਸੀ ਕਿ ਇੱਕ ਤਰੀਕੇ ਦੇ ਨਾਲ ਦੂਰ ਪਏ ਤੁਹਾਡੀ ਫਸਲ ਦੇ ਉੱਤੇ ਕੱਟ ਲਾਉਣ ਦਾ ਰਾਹ ਖੋਲਿਆ ਗਿਆ ਜਿਹਦੀ ਅਸੀਂ ਸਭ ਸ਼ਬਦਾਂ ਨਾਲ ਨਖੇਦੀ ਕਰਦੇ ਨਿੰਦਾ ਕਰਦੇ ਆਂ ਔਰ ਸਰਕਾਰ ਨੂੰ ਵਾਰਨਿੰਗ ਵੀ ਦਿੰਨੇ ਆ ਕਿ ਅਗਰ ਅਗਦਾ ਜੇਹਾ ਕਰੇਗੀ ਤਾਂ ਫਿਰ ਕਿਸਾਨਾਂ ਨੂੰ ਮਜਬੂਰਨ ਸੜਕਾਂ ਤੇ ਆਉਣਾ ਪਏਗਾ ਉਹਦਾ ਉਹਦਾ ਮੁਕਾਬਲਾ ਫਿਰ ਸਰਕਾਰ ਕਰਨ ਲਈ ਤਿਆਰ ਰਹੇ ਅਸੀਂ ਜੱਥੇਬੰਦੀਆਂ ਵਾਲੇ ਲੋਕਾਂ ਜਿਹੜੇ ਸਾਡਾ ਉਹ ਪਰਿਵਾਰ ਆ ਕਿਸਾਨ ਜਮਾਤ ਸਾਡੀ ਰੁਲਦੀ ਛੱਡੀ ਨਹੀਂ ਦੱਸ ਸਕਦੀ ਕਿ ਅੱਜ ਮੰਡੀਆਂ ਦੇ ਅੰਦਰ ਤੁਹਾਡੀ ਇਹ ਸਪੈਸੀਫਿਕੇਸ਼ਨ ਨੂੰ ਪੂਰਾ ਕਰਨ ਦੇ ਲਈ ਕਿਸਾਨ ਬਚਾਰੇ ੜੀਕ ਰਹੇ ਨੇ ਹੁੰਦੀ ਨਹੀਂ ਕਿ ਇਹ ਜਿਹੜੇ ਏਸੀ ਰੂਮਾਂ ਦੇ ਵਿੱਚ ਬੈਠੇ ਤੇ ਚੁੱਪਚੀ ਪੀਤੇ ਬੈਠੇ ਅੱਖਾਂ ਮੀਚ ਕੇ ਜਿਹੜੀਆਂ ਸਪੈਸੀਫਿਕੇਸ਼ਨਾਂ ਦੇ ਉੱਤੇ ਸਖਤੀ ਨਾਲ ਲਾਗੂ ਕਰਨ ਦੀਆਂ ਗੱਲਾਂ ਕਰਦੇ ਆ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਮੌਸਮ ਜਦੋਂ ਬਰਸਾਤਾਂ ਦਾ ਮੌਸਮ ਬਣ ਜਾਵੇ ਮੀਂਹ ਪੈਣ ਲੱਗ ਜਾਣ ਉਸ ਵੇਲੇ ਮੌਸਮ ਦੇ ਵਿੱਚ ਹਵਾ ਦੇ ਵਿੱਚ ਨਮੀ ਵੱਧ ਜਾਂਦੀ ਹੈ ਤੇ ਜਦੋਂ ਨਮੀ ਵੱਧਦੀ ਹੈ ਤਾਂ ਫਿਰ ਕਣਕ ਦੇ ਵਿੱਚ ਨਮੀ ਕਿਵੇਂ ਘਟશેਗੀ ਸੋ ਇਹ ਆਖਰੀਆਂ ਸਪੈਸੀਫਿਕੇਸ਼ਨਾਂ ਦੇ ਵਿੱਚ ਢੱਲੇ ਦੇਣੀ ਬਣਦੀ ਆ ਕੇਂਦਰ ਸਰਕਾਰ ਇਸ ਗੱਲ ਤੋਂ ਪਿੱਛੇ ਹੈਗੀ ਆਏ ਦਿਨ ਖੇਤਾਂ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋ ਰਿਹਾ ਵੱਡੀ ਪੱਧਰ ਦੇ ਉੱਤੇ ਕਿਸਾਨ ਮਾਰੇ ਜਾ ਰਹੇ ਨੇ ਅਗਲੀ ਗੱਲ ਮੈਂ ਵੀ ਕਹਿਣੀ ਚਾਹਣਾ ਹੈ ਕਿ ਦੇਖੋ ਜੇਕਰ ਵਪਾਰੀ ਲੋਕ ਸਾਡੀ ਫਸਲ ਨੂੰ ਖਰੀਦਣ ਦੇ ਮਾਮਲੇ ਦੇ ਵਿੱਚ 60-70 ਰੁਪਏ ਵੱਧ ਦੇ ਸਕਦੇ ਨੇ ਤਾਂ ਪੰਜਾਬ ਗਵਰਨਮੈਂਟ ਕਿਉਂ ਨਹੀਂ ਇਹਨੂੰ ਖਰੀਦੀ ਪੰਜਾਬ ਗਵਰਨਮੈਂਟ ਕਿਉਂ ਨਹੀਂ ਇਹਦੀ ਜ਼ਿੰਮੇਵਾਰੀ ਚੱਕਦੀ ਅਸੀਂ ਬਾਰ-ਬਾਰ ਪੰਜਾਬ ਗਵਰਨਮੈਂਟ ਨੂੰ ਮੀਟਿੰਗਾਂ ਦੇ ਵਿੱਚ ਇਹ ਗੱਲਾਂ ਕਹੀਆਂ ਨੇ ਕਿ ਜੇਕਰ ਕੇਂਦਰ ਸਾਡਾ ਲਹੂ ਪੀਂਦਾ ਹੈ ਕੇਂਦਰ ਸਾਡੇ ਕਿਸਾਨ ਨੂੰ ਤੰਗ ਪਰੇਸ਼ਾਨ ਜਾਣ ਬੁੱਝ ਕੇ ਕਰਦਾ ਹੈ ਤਾਂ ਪੰਜਾਬ ਗਵਰਨਮੈਂਟ ਖਰੀਦੇ ਸਾਡੀ ਫਸਲ ਨੂੰ ਇਸੇ ਫਸਲ ਨੂੰ ਅਗਰ ਪੰਜਾਬ ਗਵਰਨਮੈਂਟ ਖਰੀਦੇ ਤੇ ਬਾਹਰ ਲੀਆਂ ਕੰਟਰੀਆਂ ਦੇ ਵਿੱਚ ਜੇਕਰ ਅਡਾਨੀਆਂ ਦੀ ਕਨਕ ਜਾ ਸਕਦੀ ਹੈ ਹੋਰ ਵਪਾਰੀਆਂ ਦੀ ਕਨਕ ਜਾ ਸਕਦੀ ਹੈ ਤਾਂ ਪੰਜਾਬ ਸਰਕਾਰ ਵੱਲੋਂ ਇੱਕ ਕੰਪਨੀ ਬਣਾ ਕੇ ਉਹਦੇ ਰਾਹੀਂ ਕਿਉਂ ਨਹੀਂ ਕਨਕ ਬਾਹਰ ਜਾ ਸਕਦੀ ਔਰ ਪੰਜਾਬ ਸਰਕਾਰ ਇਹ ਇਨੀਸ਼ੀਏਟਿਵ ਕਿਉਂ ਨਹੀਂ ਲੈਂਦੀ ਸਾਡੇ ਕਿਸਾਨਾਂ ਨੂੰ ਰੁੱਲਦੇ ਛੱਡਣਾ ਮੈਂ ਸਮਝਦਾ ਜਿੱਿੱਤੇ ਕੇਂਦਰ ਦੀ ਜਿੱਥੇ ਤੱਕੇ ਚਾਈ ਆ ਉੱਡੀ ਪੰਜਾਬ ਦੀ ਵੀ ਨਾਲ ਬਰਾਬਰ ਜ਼ਿੰਮੇਵਾਰੀ ਬਣਦੀ ਹੈ ਔਰ ਇਹ ਚੱਕੇ ਪੰਜਾਬ ਸਰਕਾਰ ਜ਼ਿੰਮੇਵਾਰੀ ਆ ਜਿਹੜਾ ਕੱਟ ਲਾਉਂਦੀਆਂ ਗੱਲਾਂ ਆ ਰਹੀਆਂ ਨੇ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਪੰਜਾਬ ਸਰਕਾਰ ਤਾਇਆਪ ਕਰੇ ਕੇਂਦਰ ਦੇ ਨਾਲ ਔਰ ਇਹ ਜਿਹੜੀ ਰਿਲੈਕਸੇਸ਼ਨ ਦਬਾਵੇ ਇਹਦੇ ਵਿੱਚ ਕਿਉਂਕਿ ਮੌਸਮ ਦੇ ਵਿੱਚ ਸੱਲ ਹੈ ਨਹੀਂ ਤਾਂ ਮਜਬੂਰੀ ਹੈ ਕਿ ਫਿਰ ਕਿਸਾਨਾਂ ਨੂੰ ਸਰਕਾਰ ਤੇ ਆਉਣਾ ਪਏਗਾ ਆਪਣੀ ਫਸਲ ਵੇਚਣ ਦੇ ਲਈ ਔਰ ਸਾਨੂੰ ਆਪਦੇ ਕਿਸਾਨਾਂ ਦੇ ਨਾਲ ਭਾਵੇਂ ਅਸੀਂ ਜਿੰਨਾ ਮਰਜ਼ੀ ਫਸੇਦੇ ਹੋਈਏ ਸਾਨੂੰ ਆਪਦੇ ਕਿਸਾਨਾਂ ਦੇ ਨਾਲ ਖੜਨਾ ਪਏਗਾ ਦੇ ਬਾਦ ਵਿੱਚ ਪੰਜਾਬ ਸਰਕਾਰ ਨੇ ਨਾ ਕਵੇ ਕਿ ਜੀ ਅਸੀਂ ਤਾਂ ਕਿਸਾਨਾਂ ਦੀ ਫਸਲ ਜਦੋਂ ਕੇਂਦਰ ਚੱਕਦੀ ਹੈ ਤੇ ਅਸੀਂ ਕੀ ਕਰੀਏ ਇਹ ਇਹ ਬਰਦਾਸ਼ਤ ਤੋਂ ਬਾਹਰ ਹੋਣੀਆਂ ਗੱਲਾਂ ਕਿਸਾਨ ਨੂੰ ਰੋਲਦਾ ਨਹੀਂ ਛੱਡਿਆ ਜਾ ਸਕਦਾ ਸਰਕਾਰ ਨੂੰ ਮੁਰਦ ਦਬਾਰਾ ਅਸੀਂ ਪੰਜਾਬ ਸਰਕਾਰ ਨੂੰ ਇੱਕ ਇਹ ਵਾਰਨਿੰਗ ਦਿੰਨੇ ਆ ਕਿ ਜੇਕਰ ਕਿਸਾਨਾਂ ਦੀ ਤੁਰੰਤ ਕਣਕ ਦੀ ਭਰਾਈ ਦਾ ਕੰਮ ਸ਼ੁਰੂ ਨਾ ਹੋਇਆ ਤੁਰੰਤ ਉਹਨਾਂ ਨੂੰ ਉਤੋਂ ਲਿਫਟਿੰਗ ਨਾ ਹੋਈ ਨਵਾਂ ਅਨਾਜ ਉੱਤੇ ਆਉਂਦਾ ਪ੍ਰਬੰਧਨਾ ਹੋਇਆ ਤਾਂ ਫਿਰ ਇਹ ਬਹੁਤੀ ਦੇਰ ਆ ਚੁੱਪ ਕਰਕੇ ਹੱਥ ਜੋੜ ਕੇ ਨਹੀਂ ਬੈਠਾ ਜਾਣਾ ਲੋਕ ਅੰਦੋਲਨ ਦੇ ਰਾਹ ਤੇ ਤੁਰਨਗੇ ਆਏ ਦਿਨ ਤੁਸੀਂ ਦੇਖ ਰਹੇ ਹੋ ਸਰਕਾਰ ਨੂੰ ਪਤਾ ਨਹੀਂ ਲੱਗਦਾ ਕਿ ਸੈਂਕੜੇ ਏਕੜ ਜਿਹੜੀ ਗੜਿਆਂ ਨਾਲ ਇੱਕ ਪਾਸੇ ਤਾਂ ਮਰ ਰਹੀ ਹੈ ਤੇ ਜਿਹੜਾ ਇਲਾਕਾ ਖੁਸ਼ਕ ਹੈ ਉਹਨਾਂ ਇਲਾਕਿਆਂ ਦੇ ਵਿੱਚ ਅਗਲਾ ਕੇ ਫਸਲਾਂ ਸੜ ਰਹੀਆਂ ਨੇ ਤੁਹਾਨੂੰ ਇਹ ਇਸ ਕੰ ਦਾ ਉਹਦੇ ਕਿਸ ਦੇਸ਼ ਦੇ ਕਿਸਾਨ ਦਾ ਔਰ ਦੀ ਸਟੇਟ ਦੇ ਕਿਸਾਨ ਦਾ ਕਿਸੇ ਨੂੰ ਕੋਈ ਫਿਕਰ ਨਹੀਂ ਸਭ ਰੱਬ ਦੇ ਰਹਿਮ ਕਰਮ ਦੇ ਉੱਤੇ ਦਾ ਇੱਕ ਦੂਜੇ ਵੱਲ ਵੇਖ ਕੇ ਕਿਸਾਨ ਨੂੰ ਜੜਿਆ ਜਾ ਰਿਹਾ ਹੈ ਇਹ ਬਰਦਾਸ਼ਤ ਨਹੀਂ ਹੋਏਗਾ ਇਹਦਾ ਮੁਕਾਬਲਾ ਇਹਦਾ ਸਾਹਮਣਾ ਕਰਨ ਲਈ ਫਿਰ ਸਰਕਾਰ ਕਿਸਾਨਾਂ ਦੇ ਰੋਹ ਦਾ ਗੁੱਸੇ ਦਾ ਸਾਹਮਣਾ ਕਰਨ ਲਈ ਤਿਆਰ ਹੈ